ਮਟੀਰੀਅਲ ਪਾਇਆ ਵਾ ਸੀ, ਉਹ ਬਹੁਤ ਖਰਾਬ ਹੋ ਚੁੱਕਿਆ। ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਕਦੋਂ ਦਾ ਪਾਇਆ, ਕਦੋਂ ਦਾ ਨਹੀਂ, ਠੀਕ ਹੈ, ਸਮੇਂ ਦੇ ਨਾਲ ਖਰਾਬ ਹੋ ਗਿਆ। ਉਹਦੇ ਕਰਕੇ ਬਹੁਤ ਥਾਵਾਂ ਤੇ ਪਾਣੀ ਵੀ ਮਿਕਸ ਹੁੰਦਾ, ਕਈ ਥਾਵਾਂ ਤੇ ਪੈਣ ਵਾਲਾ ਨਵਾਂ ਪਾਣੀ ਦੀ ਪਾਈਪ ਹੀ ਹੈ ਨਹੀਂ। ਉਹਦੀ ਲਾਗਤ ਜਿਹੜੀ 6 ਕਰੋੜ ਰੁਪਏ ਦੀ ਅਸੀਂ ਲਾਈ ਸੀ। ਇਹਦੇ ਤੋਂ ਬਿਨਾਂ 6 ਕਰੋੜ ਰੁਪਈਆ ਅਸੀਂ ਇੱਕ ਹੋਰ ਲੈ ਕੇ ਆ ਰਹੇ ਹਾਂ, ਜਿਹੜੀਆਂ ਪਾਈਪਾਂ ਦਾ ਮਿਕਸ ਹੁੰਦਾ ਪਾਣੀ ਇਹਦੇ 'ਚ ਵੀ ਹੈਗਾ ਉਹ। ਕੁਝ ਜਗ੍ਹਾ ਤੇ ਜਿਹੜੀਆਂ ਵੱਡੀਆਂ ਪਾਈਪਾਂ ਥੱਲੇ ਦੱਬੀਆਂ ਗਈਆਂ ਪੀਣ ਵਾਲੇ ਪਾਣੀ ਵਾਲੀਆਂ, ਜਾਂ ਜਿਹਦਾ ਕੋਈ ਮਿਕਸ ਹੁੰਦਾ ਵੱਡੇ ਲੈਵਲ ਤੇ, ਉਹ ਵੀ ਅਸੀਂ ਲੈ ਕੇ ਆ ਰਹੇ ਹਾਂ। ਸੋ ਉਹਦਾ ਅੱਜ ਅਸੀਂ 6 ਕਰੋੜ ਦਾ।
ਇਹ ਜਿਹੜਾ ਕੰਮ ਹੈ, ਕਦੋਂ ਤੱਕ ਪੂਰਾ ਹੋ ਜਾਏਗਾ ਜੀ?
ਇਹ ਠੇਕੇਦਾਰ ਸਾਹਿਬ ਨੂੰ ਟਾਈਮ ਬਾਉਂਡ ਹੋਊਗਾ। ਕਿੱਥੇ ਸੀਗੇ? ਇੱਥੇ ਹੀ ਸੀਗੇ। 6 ਮਹੀਨੇ, 6 ਮਹੀਨੇ, 6 ਮਹੀਨੇ ਦੇ ਵਿੱਚ।
ਜੀ, ਇੱਕ ਐਮਐਲਏ ਸਾਹਿਬ, ਜਿਹੜਾ ਸੀਵਰੇਜ ਬੋਰਡ ਦਾ ਜਿਹੜਾ ਕੰਮ ਸੀਗਾ, ਉਹ ਵੀ ਕਾਫੀ ਚਿਰ ਤੋਂ ਜਿਹੜਾ ਹੈਗਾ ਲਮਕ ਰਿਹਾ ਹੈਗਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਲਮਕ ਨਹੀਂ ਰਿਹਾ ਉਹ, 90% ਕੰਪਲੀਟ ਹੋ ਗਿਆ, ਡੇਢ ਕੁ ਮਹੀਨੇ ਦੇ ਵਿੱਚ ਕੰਪਲੀਟ ਹੋ ਜੂਗਾ।
ਜਿਵੇਂ ਪਹਿਲਾਂ ਸੀਵਰੇਜ ਬੋਰਡ ਦੀਆਂ ਪਾਈਪਾਂ ਪਾਉਣ ਵੇਲੇ ਸਮੱਸਿਆ ਆਈ ਸੀਗੀ, ਇਸ ਦੀ ਕੋਈ ਇਸ ਤਰ੍ਹਾਂ ਦੀ ਪਹਿਲੇ ਤੁਹਾਡੇ ਕੋਲ ਕੋਈ ਆਈ ਹੈ ਧਿਆਨ ਦੇ ਵਿੱਚ?
ਦੇਖੋ, ਹੁਣ ਜੇ ਪੀਣ ਵਾਲਾ ਪਾਣੀ ਕਿਸੇ ਨੂੰ ਨਹੀਂ ਚਾਹੀਦਾ ਤਾਂ ਸਮੱਸਿਆ ਆ ਜਾਊਗੀ, ਤੇ ਜੇ ਚਾਹੀਦਾ ਸਾਰਿਆਂ ਨੂੰ ਫਿਰ ਕੋਈ ਨਹੀਂ ਆਉਂਦੀ।
ਬਿਲਕੁਲ।
ਨਹੀਂ, ਉਹ ਤਾਂ ਉਹਨਾਂ ਨੂੰ ਤਾਂ ਚਾਹੀਦਾ ਹੀ ਹੈ, ਜਿਹੜੇ ਮਤਲਬ ਲੋਕ ਤਰਸ ਰਹੇ ਇਸ ਗੱਲ ਨੂੰ, ਗੰਦਾ ਪਾਣੀ ਜਿਹਨਾਂ ਦੇ ਘਰਾਂ ਦੇ ਵਿੱਚ ਜਾਂਦਾ।
ਬਿਲਕੁਲ, ਮੈਂ ਤਾਂ ਇਹੀ ਕਹਿਣਾ ਗਾ ਵੀ ਜਦੋਂ ਕੋਈ ਕੰਮ ਹੁੰਦਾ ਚੰਗਾ ਤਾਂ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਹੋ ਲੈਣ ਦੇਣਾ ਚਾਹੀਦਾ, ਚਾਹੇ ਕਿਉਂਕਿ ਜਿਹੜੀ ਇੱਧਰੋਂ ਪਾਈਪਾਂ ਰਾਈਜ਼ਿੰਗ ਮੇਨ ਦੀਆਂ ਜਦੋਂ ਨਿਕਲਦੀਆਂ ਸੀ, ਕਈ ਬੰਦਿਆਂ ਨੂੰ ਇਤਰਾਜ਼ ਸੀ, ਪਰ ਆਪਾਂ ਇੱਕ ਚੀਜ਼ ਨਹੀਂ ਸੋਚਦੇ ਵੀ ਇਹ ਇਕੱਲੀ ਆਏਂ ਨਹੀਂਗਾ ਵੀ ਇੱਥੋਂ ਲੰਘਣੀ ਆ ਤਾਂ ਮੇਰੇ ਘਰ ਮੂਰਤੀ ਨਾ ਲੰਘ ਜੇ, ਇਹ ਸਾਰੇ ਸ਼ਹਿਰ ਵਾਸਤੇ ਆ, ਤੇ ਮੈਨੂੰ ਲੱਗਦਾ ਨਹੀਂ ਉਹਦੇ 'ਚ ਕਿਸੇ ਨੂੰ ਕੋਈ ਦਿੱਕਤ ਆ।
ਐਮਐਲਏ ਸਾਹਿਬ, ਜੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੈਤੋ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਸੜਕਾਂ ਰਹਿੰਦੀਆਂ ਉਹ ਬਣੀਆਂ ਦਿਸਣ।
ਠੀਕ ਹੈ ਸਰ।
ਠੀਕ ਹੈ।
ਸਰ, ਕੀ ਇਹ ਪਾਈਪਾਂ ਪੈਣ ਨਾਲ ਸਾਰੇ ਪਾਣੀ ਦੀ ਜੋ ਸਮੱਸਿਆ ਆ ਰਹੀ ਸੀ ਸ਼ਹਿਰ ਦੇ ਵਿੱਚ, ਸੀਵਰੇਜ ਦਾ ਪਾਣੀ ਮਿਕਸ ਆ ਰਿਹਾ ਸੀ, ਉਹ ਖਤਮ ਹੋ ਜਾਏਗੀ ਜੀ?
ਬਿਲਕੁਲ ਕਰਾਂਗੇ ਸਰ, ਤਾਂ ਹੀ ਪਾ ਰਹੇ ਆ। ਜੇ ਕੋਈ ਰਹਿ ਗਿਆ, 6 ਕਰੋੜ ਹੋਰ ਲਿਆ ਰਹੇ ਆ।
ਅੱਛਾ, ਪੈਸੇ ਤਾਂ
ਜਿੱਧਰ ਰਹਿ ਗਿਆ ਉੱਧਰ ਵੀ ਕਰਾ ਦਿਆਂਗੇ।
ਪੈਸੇ ਤਾਂ ਸਰ ਪਹਿਲੇ ਹੀ ਬਹੁਤ ਪਏ ਹੈਗੇ ਆ ਕਮੇਟੀ ਕੋਲੋਂ।
ਨਹੀਂ, ਕਮੇਟੀ ਦੇ ਪੈਸਿਆਂ ਚੋਂ ਨਹੀਂ ਕਰਾ ਰਹੇ ਸੀ, ਇਹ ਸਰਕਾਰ ਤੋਂ ਪੈਸਾ ਲੈ ਕੇ ਆਂਦਾ। ਇਹਦਾ ਅਸੀਂ ਬਜਟ ਬਣਾਇਆ ਸੀ। ਲੰਮੇ ਸਮੇਂ ਤੋਂ ਅਸੀਂ ਇਸ ਚੀਜ਼ ਦੇ ਮਗਰ ਪਏ ਹੋਏ ਸੀਗੇ, ਹੁਣ ਪਾਸ ਹੋਇਆ। ਇਹਦੇ ਤੋਂ ਬਿਨਾਂ 6 ਕਰੋੜ ਹੋਰ ਲਿਆ ਰਹੇ ਆ, ਜਿਹੜਾ ਕੋਈ ਰਹਿ ਜਾਊਗਾ ਇਸ ਤੋਂ ਬਾਅਦ ਉਹ ਉਹਦੇ 'ਚ ਕਰਾਵਾਂਗੇ।
ਜੀ, ਠੀਕ।
ਇੱਕ ਸਰ।
ਇੱਕ ਬੇਨਤੀ ਹੈ ਜੀ, ਪ੍ਰਧਾਨ ਜੀ, ਤੁਸੀਂ ਵੀ ਜਵਾਬ ਜ਼ਰੂਰ ਦਿਓ ਇਸ ਗੱਲ ਦਾ। ਤੁਹਾਡੇ ਨਾਲ ਵੀ ਅਕਸਰ ਗੱਲਬਾਤ ਹੁੰਦੀ ਹੈ, ਐਮਐਲਏ ਸਾਹਿਬ ਕੋਲ ਟਾਈਮ ਨਹੀਂ ਹੁੰਦਾ ਫੋਨ ਚੁੱਕਣ ਦਾ, ਤੁਹਾਡੇ ਨਾਲ ਗੱਲ ਹੋ ਜਾਂਦੀ ਅੱਧਾ ਅੱਧਾ ਘੰਟਾ।
ਪਹਿਲੀ ਗੱਲ ਤਾਂ ਇਹ ਆ, ਚੱਲਦੇ ਮਾਈਕ ਤੁਸੀਂ ਆਪ ਦਾ ਫੋਨ ਵਿਖਾਓ ਵੀ ਕਦੋਂ ਲਾਇਆ।
ਕਿਹਨੇ? ਨਹੀਂ, ਹੁਣ ਤਾਂ ਮੈਂ ਲਾਉਣਾ ਛੱਡਤਾ ਜੀ। ਮੈਂ 2.5 ਸਾਲ ਲਾਇਆ, ਤੁਸੀਂ ਨਹੀਂ ਚੁੱਕਿਆ।
2.5 ਸਾਲ ਨਹੀਂ।
ਠੀਕ ਹੈ, 2.5 ਸਾਲ ਦੇ ਵਿੱਚ ਜਦੋਂ ਮੇਰੀ ਕਾਲ ਰਿਸੀਵ ਕੀਤੀ, ਆਪਾਂ ਕਾਲ ਡਿਟੇਲ ਕਢਾਉਣੇ ਆ।
ਨਾ, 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 ਕਢਾਓ।
ਤੁਹਾਡੇ 2.5 ਸਾਲਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਕਿਤੇ ਕਾਲ ਚੁੱਕੀ ਹੈ, ਹਰਸਿਮਰਤ ਮਲਹੋਤਰੇ ਨੇ ਚੁੱਕੀ, ਉਹਨਾਂ ਨੇ ਕਾਲ ਚੁੱਕ ਕੇ ਆਖਿਆ ਵੀ ਕਾਲ ਡਾਇਵਰਟ ਕੀਤੀ।
ਨੰਬਰ ਹੀ ਉਹਦਾ ਹੋਣਾ ਤੁਹਾਡੇ ਕੋਲ।
ਨਹੀਂ, ਤੁਹਾਡਾ ਨੰਬਰ ਹੈ।
ਮੈਂ ਇੱਕ ਗੱਲ ਕਹਿਣਾ, ਜਿਹੜਾ
ਇਹ ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ।
ਜਦੋਂ ਮੈਂ ਇਹੋ ਜਿਹਾ ਕੋਈ ਵੀ ਬੰਦਾ ਹੈ ਨਹੀਂ ਸ਼ਹਿਰ ਦੇ
ਮੈਂ ਤੁਹਾਨੂੰ ਦਿਖਾਉਣਾ। ਇੱਕ ਮਿੰਟ ਜੀ, ਮੈਂ ਤੁਹਾਨੂੰ ਹਾਲੇ ਤੱਕ ਐਮਐਲਏ ਨਹੀਂ ਲਿਖਿਆ।
ਇਹ ਹੋਰ ਮੈਂ ਕਿਹਾ
ਤੁਸੀਂ ਦੇਖੋ ਮੈਂ ਤੁਹਾਨੂੰ ਕੀ ਲਿਖਿਆ ਸੀ। ਇੱਕ ਮਿੰਟ ਜੀ, ਇੱਕ ਮਿੰਟ। ਨਹੀਂ, ਨਹੀਂ, ਅਸੀਂ ਭਰਾ ਜੀ, ਮੈਂ ਗੱਲ ਕਰੂੰਗਾ। ਆਹ ਦੇਖੋ, ਮੈਂ ਹਲਕਾ ਇੰਚਾਰਜ
ਭਰਾ ਆਏਂ ਨਹੀਂ ਕਰਦੇ ਹੁੰਦੇ, ਇਕੱਲਾ ਖਬਰਾਂ ਵਾਸਤੇ ਜਾਂ ਮੀਡੀਆ 'ਚ ਲਾਈਮਲਾਈਟ ਲੈਣ ਵਾਸਤੇ ਨਾ ਇਕੱਲਾ ਸਵਾਲ ਨਹੀਂ ਕਰੀਦਾ ਹੁੰਦਾ।
ਨਹੀਂ।
ਜਾਂ ਤਾਂ ਤੁਸੀਂ ਮੈਨੂੰ ਦੱਸੋ ਵੀ ਮੈਂ ਕਦੋਂ ਨਹੀਂ ਚੱਕਿਆ।
ਤੁਸੀਂ
ਇੱਕ ਬੰਦਾ ਇੱਥੇ ਖੜਾ ਕਹਿ ਦੇ ਕੋਈ ਵੀ ਕਹਿ ਦੇ, ਤੁਹਾਡੇ ਕੱਲਾ ਤੁਹਾਡੇ ਤੋਂ, ਇੱਕ ਮਿੰਟ ਮੈਨੂੰ ਵੀ ਬੋਲਣ ਦਿਓ ਮਾਈਕ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਕਿ
ਤੁਹਾਡੇ ਤੋਂ ਕੱਲਿਆਂ ਤੋਂ ਬਿਨਾਂ ਇੱਕ ਬੰਦਾ ਕਹਿ ਦੇ ਵੀ ਮੈਂ ਕਿਸੇ ਦਾ ਫੋਨ ਨਹੀਂ ਚੱਕਦਾ। ਤੁਸੀਂ ਦੱਸੋ ਬਈ।
ਚੱਕ ਚੱਕ ਬਿਲਕੁਲ ਚੱਕ ਰਹੇ।
ਪੱਤਰਕਾਰ ਸਾਹਿਬ ਦੱਸੋ।
ਮੈਂ ਆਪਣਾ ਦੱਸੂਗਾ ਨਾ, ਮੇਰਾ 2.5 ਸਾਲ ਜਦੋਂ
ਤੁਹਾਡਾ ਕੱਲਿਆਂ ਦਾ ਪਤਾ ਨਹੀਂ ਕਿਹੜੇ ਟਾਵਰ ਤੇ ਜਾਂਦਾ ਜਿਹੜਾ ਆਮ ਆਦਮੀ
ਹਰ ਸਿਮਰ ਨੇ ਚੁੱਕਿਆ ਜਿੰਨੀ ਵਾਰੀ ਚੁੱਕਿਆ।
ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਗੱਲ ਕਰ ਰਹੇ ਹੋ, ਡਿਸਕਸ ਕਰਦੇ ਹੋ, ਕਰ ਲੈਣ ਦਿਓ।
ਡਿਸਕਸ ਕਰਦੇ ਆ ਫਿਰ ਬਹਿ ਕੇ। ਇਹ ਪਤਾ ਕੀ ਹੈ,
ਕੋਈ ਐਸਡੀਓ ਜਾਂ ਹੋਰ ਨਹੀਂ?
ਇਹ ਆਪਾਂ ਧਾਰਨਾ ਬਣਾਉਂਦੇ ਆ ਲੋਕਾਂ 'ਚ ਖੜ ਕੇ ਕਿਸੇ ਬੰਦੇ ਤੇ, ਇਹ ਬਹੁਤ ਮਾੜੀ
ਮੈਂ ਜਿਹੜੀ ਬੇਨਤੀ ਕਰਨੀ ਸੀ ਸੁਣੀ ਨਹੀਂ।
ਨਹੀਂ, ਫਿਰ ਸੁਣੀ ਜਾਂਦੀ ਨਹੀਂ, ਫਿਰ ਤੁਸੀਂ ਗੱਲ ਹੀ ਉੱਥੋਂ ਸ਼ੁਰੂ ਕਰਦੇ ਜਿਹੜੀ ਕਰਨ ਯੋਗ ਨਹੀਂ।
ਨਹੀਂ, ਮੈਂ ਤੁਸੀਂ ਕਿਹਾ ਵੀ ਕਦੋਂ, ਮੈਂ ਤੁਹਾਨੂੰ ਜਿਹੜੀ ਗੱਲ ਕੀਤੀ
ਤੁਸੀਂ ਇੰਨੇ ਜਣੇ ਤੇ ਖੜੇ ਹੋ, ਧਾਰਨਾ ਚੱਕਦਾ ਆਪਦੇ ਹੋ ਸਕਦਾ ਤੁਹਾਡਾ ਫੋਨ ਕਿਤੇ ਰਹਿ ਵੀ ਗਿਆ ਹੋ ਸਕਦਾ, ਮੈਂ ਵੀ ਇਨਸਾਨ ਆ, ਪਰ ਐ ਇੱਕ ਵੀ ਬੰਦਾ ਹੈ ਨਹੀਂ ਇੱਥੇ, ਭਾਵੇਂ ਆ ਪੱਤਰਕਾਰ ਖੜੇ ਕੋਈ, ਜਿਹਦਾ ਮੈਂ ਫੋਨ ਨਹੀਂ ਚੱਕਦਾ।
ਵਾਲੇ ਐਸਡੀਓ ਕੋਈ ਜੇਈ ਸਾਹਿਬ ਹਾਜ਼ਰ ਹੈਗਾ ਜੀ?
ਮੈਂ ਸਹਿਮਤ ਹਾਂ ਜੀ, ਕਿਉਂਕਿ ਮੈਂ
ਵੀ ਹੁਕਮੀ
ਹਾਂ, ਉਹਨੇ ਗੱਲ ਹੋ ਗਈ।
ਨਹੀਂ, ਵਿਸ਼ਾ ਹੀ ਲੈ ਰਹੇ ਜੀ।
ਚਲੋ ਛੱਡੋ ਸਰ, ਕੋਈ ਨਹੀਂ ਜੀ।
ਸਾਰੇ ਹੀ ਖਾਸ ਹੈਗੇ।
ਹੁਣ ਨੋਟ ਕਰੀ ਜਾਂਦੇ ਹੋ, ਮੈਂ ਸੁਣੀ ਨਹੀਂ।
ਚਲੋ ਜਸਵਿੰਦਰ ਜੀ, ਤੁਸੀਂ ਗੱਲ ਕਰੋ, ਕੋਈ ਨਹੀਂ, ਚਲੋ ਗੱਲ ਸੁਣ ਲਓ ਜੀ, ਕੀ ਕਹਿੰਦੇ, ਸੁਣ ਲਓ ਫਿਰ।
ਸੁਣ ਲਾਂਗੇ।
ਸਾਡੀ ਜਿਹੜੀ ਪਹਿਲਾਂ ਵਾਟਰ ਸਪਲਾਈ ਸੀਗੀ, ਸਾਡੀ ਵਾਟਰ ਸਪਲਾਈ ਬਾਬੇ ਬਾਗੇ ਤੋਂ ਲੈ ਕੇ ਐਸ ਵਾਟਰ ਵਰਕਸ ਤੋਂ ਚੱਲਦੀ ਸੀਗੀ ਵਾਦੀ ਵਾਲੀ ਸੜਕ। ਜਦੋਂ ਇਹ ਸੜਕ ਪੱਟੀ ਗਈ, ਜਦੋਂ ਪਾਈਪ
ਤੁਹਾਡੀ ਜਿਹੜੀ ਗਲੀ ਹੈਗੀ ਹੈ, ਉੱਥੇ ਵਾਟਰ ਦੀ ਪੈਪ ਵੀ ਪਊਗੀ। ਤੁਹਾਡੇ ਜੇ ਛੋਟੀ ਪਈ ਹੈ ਤਾਂ ਉਹਦੀ ਵੱਡੀ ਪਾ ਜਾਂਦੀ। ਇੱਕ ਅਗਲੀ ਗੱਲ, ਉਹ ਪੈਪ ਪਾ ਕੇ ਤੇਰੀ ਗਲੀ ਵੀ ਨਵੀਂ ਬਣਾ ਦਾਂਗੇ, ਨਾਲੀਆਂ ਵੀ ਨਵੀਂ ਬਣਾ ਦਾਂਗੇ, ਟੈਂਡਰ ਲੱਗ ਗਏ, 1 ਜੁਲਾਈ ਤਰ੍ਹਾਂ।
ਆਓ ਸਰ ਇਧਰ।
ਮੇਰੀ ਬੇਨਤੀ ਸੁਣ ਲਓ ਵੀ ਸਾਡੀ ਸਪਲਾਈ ਐਸ ਵਾਟਰ ਵਰਕਸ ਤੋਂ ਸੀ, ਠੀਕ ਹੈ ਜੀ। ਜਦੋਂ ਇਧਰੋਂ ਪਾਈਪ ਲੀਕ ਹੋਈ ਨਾ,
ਘੁੰਮ ਕੇ ਆ ਜਾਓ ਇੱਧਰ ਸਾਡੇ ਕੋਲੇ ਆ ਜਾਓ, ਇਹ ਕਰੀ ਜਾਂਦੇ।
ਟੈਂਪਰੇਰੀ ਕਹਿ ਕੇ ਕੱਟਿਆ ਗਿਆ ਸੀ ਸਾਨੂੰ ਦੇ ਸੀ ਬੱਸ।
ਪਾਸੇ ਕਰ ਲਿਆ।
ਪਹਿਲਾਂ ਮੈਨੂੰ ਇੱਕ ਗੱਲ ਨਹੀਂ ਸਮਝ ਆਈ।
ਐਸਡੀ ਨੂੰ ਪਰਾਂ ਕਰ ਲਈਏ।
ਇੱਕ ਮਿੰਟ, ਆਪਦਾ ਕੈਮਰਾ ਆਪਣਾ ਨਾ ਬੰਦ ਕਰੀ। ਮੇਰੀ ਇੱਕ ਗੱਲ ਨਹੀਂ ਮੈਨੂੰ ਸਮਝ ਆਈ, ਅੱਜ ਹੀ ਕਾਹਤੋਂ ਦੱਸ ਰਹੇ ਹੋ?
ਕਿਵੇਂ ਜੀ ਡਾਕਟਰ ਸਾਹਿਬ, ਕਿੰਨੇ ਮੇਰੀ ਗੱਲ ਹੋ ਗਈ ਜੀ?
ਫਿਰ ਹੁਣ ਦੱਸਣ ਦਾ ਕੀ ਫਾਇਦਾ ਜਦੋਂ
ਨਹੀਂ, ਇਹਨਾਂ ਨੇ ਡਾਕਟਰ ਸਾਹਿਬ ਨੇ ਬਕਾਇਦਾ ਕਿਹਾ ਸੀ ਕਿ ਤੁਹਾਡੀ ਮੁਸ਼ਕਲ
ਕੱਲੇ ਕੈਮਰੇ ਵੇਖ ਕੇ ਨਾ ਕਰਿਆ ਕਰੋ।
ਭਾਈ ਨਹੀਂ, ਪ੍ਰਧਾਨ ਜੀ, ਤੁਸੀਂ ਕਾਲ ਕੀਤੀ ਸੀ।
ਨਹੀਂ ਚੰਗਾ ਲੱਗਦਾ। ਅਸੀਂ ਦੇਖੋ ਸਾਡੇ
ਡਾਕਟਰ ਸਾਹਿਬ ਨਾਲ ਹੋ ਗਈ ਤਾਂ ਫਿਰ ਗੱਲ ਹੀ ਖਤਮ ਹੋ ਗਈ। ਕਹਿੰਦਾ ਜੀ ਫਿਰ ਸਾਡੀ
ਬੰਦ ਕਰ ਲੈ ਹੈਪੀ, ਬੰਦ ਕਰ ਲੈ ਪਰ।
ਅਸੀਂ ਤੁਹਾਡੇ ਸੇਵਾਦਾਰ ਹਾਂ, ਕੰਮ ਹੋਣਗੇ।
ਆਜੋ ਦਫ਼ਤਰ ਚੱਲਦੇ, ਉੱਥੇ
ਅਸੀਂ ਤੁਹਾਡੇ ਸੇਵਾਦਾਰ
ਆਏ ਤਾਂ ਆਉਂਗੇ ਤਾਂ ਤਾਂ ਹੀ ਹੈ ਨਾ।
ਨਹੀਂ, ਫਿਰ ਉਹੀ ਹੈ ਨਾ।
ਹੁਣ ਕੱਲ ਨੂੰ ਜਿੱਥੇ ਕਿਤੇ ਕੈਮਰਾ ਹੋਊ, ਉੱਥੇ ਕਹਿ ਦਿਓਗੇ ਆਵੇ ਤਾਰਾ ਵੀ ਉਦੋਂ ਹੀ ਲਿਆਉਂਦਾ। ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਜੇ ਮੈਂ ਕਿਸੇ ਨੂੰ ਕਦੇ ਜਵਾਬ ਦੇਵਾਂ ਇੱਥੇ ਕਿਹੜੀ ਮਰਜ਼ੀ ਕਦੇ ਨਹੀਂ ਜਵਾਬ।
ਐਮਐਲਏ ਸਾਹਿਬ, ਨਹੀਂ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਹਿੰਦੇ ਵੀ ਅਸੀਂ ਸ਼ਰੀਫ ਹਾਂ ਤੇ ਸਾਡੇ ਪੱਤਰਕਾਰ ਕਹਿੰਦੇ ਬਦਮਾਸ਼
ਨਹੀਂ, ਅੱਤਵਾਦ ਬਣ ਗਿਆ ਇਹ। ਕੈਮਰੇ ਅੱਤਵਾਦ ਬਣ ਗਏ।
ਇਹ ਅੱਤਵਾਦ ਨਹੀਂ, ਇੱਕ ਪ੍ਰਧਾਨ ਜੀ ਖੜੇ ਆ, ਮੈਂ ਬੇਨਤੀ ਕਰਦਾ।
ਸਾਰਿਆਂ ਨੂੰ ਨਹੀਂ ਕਹਿੰਦਾ, ਇਹ ਬੈਠ ਖੜੇ ਆ ਸਾਰੇ ਜਾਣੇ।
ਤੁਸੀਂ ਬਹੁਤ ਸਤਿਕਾਰਯੋਗ ਆ ਸਾਡੇ।
ਮੇਰੀ ਵੀ ਪੂਰੀ ਗੱਲ ਸੁਣੋ, ਮੈਂ ਬਣਾਇਆ ਕਰੋ ਕੱਲਾ ਆਪ ਪੱਤਰਕਾਰ ਦਾ ਕੰਮ ਹੁੰਦਾ ਬੰਦੇ ਤੋਂ ਪੁੱਛਣੀ ਗੱਲ। ਤੁਸੀਂ ਆਪਦੇ ਸਵਾਲ ਦਾ ਜਵਾਬ ਆਪ ਹੀ ਦੇ ਦਿੰਦੇ ਆ ਤੇ ਆਪ ਹੀ ਪਰਸੈਪਸ਼ਨ ਬਣਾ ਦਿੰਦੇ ਆ, ਉਹ ਚੀਜ਼ ਨਹੀਂ ਸਹੀ ਹੈਗੀ ਜੀ। ਤੁਸੀਂ ਉਹ ਗੱਲ ਨੂੰ ਮੰਨੋ ਚਾਹੇ ਨਾ ਮੰਨੋ, ਮੈਂ ਨਹੀਂ ਇਸ ਗੱਲ ਨੂੰ
ਚਲੋ ਚਲੋ, ਇੱਕ ਗੱਲ ਦੀ
ਜਿੱਥੇ ਕਿਤੇ
ਚਲੋ ਜੀ, ਕੰਮ ਕਰ ਲਈਏ।
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਕਦੇ ਕਦੇ ਜੀ ਕਰਦਾ।
ਨਹੀਂ, ਤੁਹਾਡੇ ਨਾਲ ਪ੍ਰੇਮ ਗੱਲ ਸੁਣੋ, ਤੁਹਾਡੇ ਨਾਲ ਪ੍ਰੇਮ ਬਾਹਲਾ ਕਰਕੇ ਸਵਾਲ ਜਵਾਬ ਕਰਦੇ
ਪ੍ਰੇਮ ਦਾ ਨਜਾਇਜ਼ ਫਾਇਦਾ ਚੱਕਦੇ ਹੋ।
ਨਹੀਂ, ਐਮਐਲਏ ਸਾਹਿਬ, ਇੱਕ ਮਿੰਟ।
ਸਾਡੀ ਸਪਲਾਈ ਜਿਹੜੀ ਹੈ ਨਾ ਜੋ ਚੱਲਣੀ ਹੈ।
ਆ ਵੇਖੋ, ਹੁਣ ਇਹਨਾਂ ਨੇ ਅੱਜ ਤੱਕ ਕਦੇ ਨਹੀਂ ਕਿਹਾ, ਇਹਨਾਂ ਨੇ ਦੇਖਿਆ ਅੱਜ ਵੀ ਕੈਮਰੇ।
ਉਹ ਯਾਰ ਖੜ ਜਾ, ਤੂੰ ਕਰ ਲਈ ਇੱਥੇ ਐਮਐਲਏ ਜਾਣਾ ਕਿਤੇ?
ਐਮਐਲਏ ਐਸਡੀ ਨੂੰ ਫੜਦੇ ਆ, ਐਸਡੀ ਨੂੰ ਫੜੀ ਜਾਂਦਾ।
ਫੜ ਲੈ ਐਸਡੀ, ਬਾਹਰ ਜਾ ਕੇ ਉਧਰ ਮਰ ਲੈ ਐਸਡੀ ਨੂੰ ਜਾ ਕੇ, ਐਸਡੀ ਨੂੰ।
ਚਲੋ ਵੈਸੇ ਗੱਲ ਕਰਦੇ ਆ ਐਮਐਲਏ ਸਾਹਿਬ, ਇੱਕ ਬੇਨਤੀ ਸੀ ਪ੍ਰਧਾਨ ਜੀ ਨੂੰ, ਮੈਂ ਬਹੁਤ ਵਾਰੀ ਕਰ ਚੁੱਕਿਆ ਵੀ ਜਿੱਦਣ ਆਪਾਂ ਤਾਜਪੋਸ਼ੀ ਦੇ ਪਾਇਆ ਸੀ, ਪ੍ਰਧਾਨ ਸਾਹਿਬ ਤਾਜਪੋਸ਼ੀ ਦੇ ਵਿਖਾਇਆ ਪਾਇਆ ਸੀ, ਤੁਸੀਂ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ ਗਏ ਆ ਮੰਡੀ ਦੀ ਖਾਤਰ, ਵੀ ਪੈਸੇ ਬਹੁਤ ਆ ਗਏ ਆਪਣੇ 600 ਕਰੋੜ ਦਾ ਆ ਤਾਂ ਗਿਆ, ਲੱਗੂ ਉਦੋਂ ਪਤਾ ਲੱਗੂਗਾ, ਆ ਤਾਂ ਗਿਆ।
6 ਕਰੋੜ ਰੁਪਈਆ ਲਾ
ਤੇ ਢੱਕਣ ਤਾਂ ਇੱਥੇ ਲੱਗੇ ਨਹੀਂ, ਢੱਕਣਾਂ ਤੇ ਲੱਤਾਂ ਫਸ ਗਈਆਂ ਜਾਂਦੀਆਂ ਲੋਕਾਂ ਜਿਹੜੇ ਢੱਕਣਾ ਪਏ ਸੀਵਰੇਜ ਵਾਲਾ।
ਕਿਹੜੇ ਢੱਕਣ ਨਹੀਂ ਲੱਗਾ? ਕਿੱਥੇ? ਕਿੱਥੇ ਨਹੀਂ ਲੱਗਾ?
ਦੱਸੋ ਲੱਗੇ ਕਿੱਥੇ ਆ, ਦੱਸੋ।
ਭਰਾਵਾ, ਤੂੰ ਦੱਸ ਦੇ ਕਿੱਥੇ ਨਹੀਂ ਲੱਗਾ।
ਮੈਂ ਚੱਲਦਾ ਆ ਬਾਜਾ ਚੌਂਕ ਚ ਚੱਲੋ।
ਕਿਹੜੇ
ਬਸ, ਬਾਜਾ ਚੌਂਕ ਕਿਹੜਾ ਆਪਣਾ?
ਕਿੱਥੇ?
ਆ ਘੋਚਾ ਡੈਰੀ ਵਾਲਾ, ਉੱਥੇ ਚੱਲੋ, ਜਿਹਦੇ ਬੂਟਾਂ ਵਾਲੀ ਦੁਕਾਨ ਉੱਥੇ ਚੱਲੋ।
ਇਹ ਪ੍ਰਧਾਨ ਜੀ, ਇਹਨਾਂ ਦਾ ਜਿਹੜੀ ਢੱਕਣ ਦੀ ਫੋਟੋ ਭੇਜਦੇ ਆ ਇਹ, ਮੈਂ ਜਿੱਥੋਂ ਜਿੱਥੋਂ ਜਿੰਨੀ ਗੱਲ ਇਹ ਆ, ਜੇ ਕੋਈ ਢੱਕਣ ਟੁੱਟਦਾ ਵੱਧ ਤੋਂ ਵੱਧ ਇੱਕ ਦਿਨ ਚ ਬਦਲਿਆ ਜਾਂਦਾ।
ਦੂਜੀ ਗੱਲ
ਜਿਹੜਾ ਕੋਈ ਰਹਿੰਦਾ ਤੁਸੀਂ ਦੱਸੋ ਹੀ ਬਦਲ ਦਿਆਂਗੇ।
ਫਿਰ ਨਹੀਂ, ਫਿਰ ਇੰਨੀ ਅਣਗਹਿਲੀ ਵਰਤੀ ਜਾਂਦੀ ਆ, ਜਿੱਥੇ ਪੁਰਾਣੀ ਮਾਰਕੀਟ ਕਮੇਟੀ ਬਣੀ ਹੈ ਉੱਥੇ ਢੱਕਣ ਲਾਇਆ, ਜਿਵੇਂ ਕੋਈ ਕਮਲੀ ਪਾਥੀ ਪੱਥਰੀ ਹੁੰਦੀ ਆ ਤੇ ਢੱਕਣ ਇਦਾਂ ਲਾਤਾ ਵੀ ਆ ਕੇ ਵਿੱਚ ਕਾਰ ਵੱਜਦੀ ਆ ਹਰ ਇੱਕ ਦੀ।
ਇਹ ਕਿਹੜਾ ਕੰਮ?
ਤੇ ਉਹ ਵੀ ਮਹੀਨਾ ਨਹੀਂ ਕੱਟਿਆ, ਪਹਿਲਾਂ ਟੁੱਟ ਗਿਆ।
ਉਹ ਢੱਕਣ ਬੰਦੇ ਨੇ ਆਪ ਲਾਇਆ, ਨਿੱਜੀ ਲਾਇਆ, ਨਿੱਜੀ ਲਾਇਆ।
ਨਹੀਂ, ਨਿੱਜੀ ਕਿਉਂ ਲਾਇਆ? ਨਿੱਜੀ ਲਾਇਆ ਤਾਂ ਵੀ ਤੁਸੀਂ ਲਾਇਆ ਨਹੀਂ।
ਲਾ ਸਕਦਾ ਜੀ ਉਹ? ਨਿੱਜੀ ਲਾ ਸਕਦਾ ਜੀ?
ਨਹੀਂ ਲਾ ਸਕਦਾ।
ਐ ਫਿਰ ਕਿਵੇਂ ਲਾਣ ਦਿੱਤਾ?
ਉਹਦਾ ਸੁਣੋ ਨਾ, ਜਿਵੇਂ ਤੁਸੀਂ ਦੁਕਾਨ ਦੇ ਅੱਗੇ ਥੋੜਾ ਜਗ੍ਹਾ ਉੱਤੇ ਉੱਚੀ ਕਰ ਲਈ, ਉਹਦੇ ਪੁੱਛ ਕੇ ਕੀਤੀ ਹੈ ਤੁਸੀਂ ਕੀਤੀ ਹੈ ਦੁਕਾਨ ਦੇ ਅੱਗੇ?
ਨਹੀਂ, ਦੁਕਾਨ ਦੇ ਉੱਤੇ ਨਹੀਂ।
ਸਾਡੇ ਕੋਲ ਸਾਰੀ ਮੰਡੀ ਦੀ ਹੈਗੀ ਹੈ ਜੀ।
ਪ੍ਰਧਾਨ ਜੀ, ਜਦੋਂ
ਉਹ ਸਾਰੀ ਮੰਡੀ ਦੀ ਹੈਗੀ ਹੈ ਜੀ।
ਹੁਣ ਦੇ ਬੰਦੇ ਕਰ ਲੈਂਦੇ ਕੀ?
ਜਦੋਂ ਤੁਸੀਂ ਕੰਮ ਨਹੀਂ ਕਰੋਗੇ।
ਨਹੀਂ ਕਰਨੀ ਜਿਹੜੀ ਉਲਟ ਜਾਂਦੀ ਹੈ, ਮੈਂ ਪਹਿਲਾਂ ਦੱਸ।
ਨਹੀਂ, ਉਲਟ ਗੱਲ ਨਹੀਂ।
ਨਹੀਂ।
ਅੱਜ ਤੁਸੀਂ ਦੇਖੋ।
ਐਕਚੁਅਲ ਚ ਨਾ ਹੁਣ ਅਸੀਂ ਪਹਿਲਾਂ ਹੁਣ ਤੱਕ ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਹੁਣ ਅਸੀਂ ਦਿਆ ਕਰਾਂਗੇ।
ਨਹੀਂ, ਵਧੀਆ ਗੱਲ।
ਕਿਉਂਕਿ ਇਹ ਜਿਹੜਾ ਅੱਤਵਾਦ ਬਣਦਾ ਜਾ ਰਿਹਾ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਹ ਰੁਕਦਾ ਤਾਂ ਨਹੀਂ ਪਿਆ ਗਾ ਕਿਉਂਕਿ ਕੋਈ ਜਵਾਬ ਨਹੀਂ ਦੇ ਰਿਹਾ, ਪਰ ਹੁਣ ਅਸੀਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਸਾਰੇ ਖੜੇ ਆ, ਆਪਣਾ ਕੈਮਰਾ ਚੱਲਦਾ ਨਹੀਂ ਤਾਂ ਬੰਦ ਦੇ ਕੱਟ ਕੇ ਪਾ ਦਿੰਦੇ ਹੁੰਦੇ ਬਾਅਦ 'ਚ।
ਇੱਕ ਗੱਲ ਹੋਰ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਉੱਥੇ ਬੋਲੀ ਹੋਈ ਸੀਗੀ ਨਗਰ ਕੌਂਸਲ 'ਚ ਤੁਸੀਂ ਸਾਰੇ ਜਾਣਿਆਂ ਨੇ ਇਹ ਲਿਖ ਕੇ ਪਾਇਆ ਵੀ ਆਪਦੇ ਚਹੇਤਿਆਂ ਨੂੰ ਬੋਲੀ ਦਿੱਤੀ ਹੈ, ਇਹ ਬੋਲੀ ਸਹੀ ਨਹੀਂ ਹੋਈ ਖਾਸ ਕਰਕੇ ਤੁਸੀਂ ਉੱਥੇ ਬੋਲੀ 'ਚ ਸੀਗੇ?
ਜੀ, ਜੀ, ਜੀ।
ਸੀਗੇ ਜੀ।
ਸੀਗੇ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੰਦਰ ਅੰਦਰ ਹੈਗਾ ਸੀ ਤੁਹਾਡੇ ਚ ਕੋਈ?
ਮੈਂ ਸੀਗਾ ਜੀ।
ਅੱਛਾ, ਕਿਹੜੀ ਕਾਹਦੀ ਬੋਲੀ ਦਿੱਤੀ ਸੀ?
ਵਿਪਨ ਜੀ ਸੀਗੇ, ਦੋ ਜਣੇ।
ਕਾਹਦੀ ਬੋਲੀ ਦਿੱਤੀ ਹੈ, ਦੱਸੋ?
ਅਸੀਂ ਕੰਟੀਨ ਦੀ ਬੋਲੀ ਵਾਸਤੇ ਗਏ ਸੀਗੇ ਤੇ ਇੱਕ ਪਾਰਕਿੰਗ ਦੀ ਬੋਲੀ ਕੈਂਸਲ ਕੀਤੀ ਗਈ ਹੈ ਜੀ, ਕੰਟੀਨ ਦੀ ਵੀ ਕੈਂਸਲ
ਬੋਲੀ ਹੋਈ ਨਹੀਂ ਨਾ? ਜਿਹੜੀ ਹੋਈ ਆ, ਉਹ ਕਿਵੇਂ ਹੋਈ ਸੀ?
ਇਹ ਨਹੀਂ ਪਤਾ ਜੀ, ਉਹ ਅੰਦਰ
ਨਹੀਂ, ਫਿਰ ਆਏ ਨਾ ਨਾ ਗੱਪ ਮਾਰੋ। ਨਹੀਂ, ਬਿਨਾਂ ਗੱਲ ਤੋਂ। ਨਹੀਂ ਨਹੀਂ, ਮੇਰੀ ਗੱਲ ਸੁਣੋ, ਬਕਾਇਦਾ ਬੋਲੀ ਹੋਈ ਆ ਉੱਥੇ। ਬੋਲੀ ਨਾਲ ਜਿਹਨੂੰ ਵੀ ਮਿਲੀ ਆ, ਭਾਵੇਂ ਉਹ ਸਾਡੇ ਬੰਦੇ ਨੂੰ ਮਿਲ ਜੇ, ਭਾਵੇਂ ਕਿਸੇ ਹੋਰ ਨੂੰ, ਇਹ ਤਾਂ ਅਸੀਂ ਰੋਕ ਨਹੀਂ ਸਕਦੇ ਜੇ ਸਾਡਾ ਵੀ ਕੋਈ ਬੰਦਾ ਲੈਂਦਾ। ਸਿੱਧੀ ਸਪਸ਼ਟ ਗੱਲ ਹੈ।
ਕੀ ਪ੍ਰਧਾਨ ਜੀ ਦਾ ਮੁੰਡਾ ਬੋਲੀ ਦੇ ਸਕਦਾ ਜੀ?
ਬਿਲਕੁਲ ਦੇ ਸਕਦਾ, ਟੈਂਡਰ ਨਹੀਂ ਪਾ ਸਕਦਾ ਉਹ। ਬੋਲੀ ਕੋਈ ਵੀ ਦੇ ਸਕਦਾ, ਜਿਹੜੀ ਓਪਨ ਚੀਜ਼ ਆ ਉਹ ਕੋਈ ਵੀ ਕਰ ਸਕਦਾ। ਓਪਨ ਆ ਬੋਲੀ, ਤੁਸੀਂ ਦੇ ਦਿਓ। ਇਹ ਕਿੱਥੇ ਲਿਖਿਆ ਵੀ ਨਹੀਂ ਦੇ ਸਕਦਾ? ਤੁਸੀਂ ਨਹੀਂ, ਤੁਸੀਂ ਦੇਖਿਆ ਨਹੀਂ ਤਾਂ ਮਤਲਬ ਹੋ ਨਹੀਂ ਸਕਦਾ, ਇਹ ਤਾਂ ਕਾਗਜ਼ਾਂ 'ਚ ਨਹੀਂ ਨਾ।
ਅਸੀਂ ਤਾਂ ਨਹੀਂ ਦੇਖਿਆ ਜੀ, ਪ੍ਰਧਾਨ ਜੀ ਦਾ ਮੁੰਡਾ ਬੋਲੀ
ਟੈਂਡਰ ਨਹੀਂ ਪਾ ਸਕਦਾ ਪ੍ਰਧਾਨ ਜੀ ਦਾ, ਨਾ ਰਿਸ਼ਤੇਦਾਰ, ਨਾ ਇਹਨਾਂ ਦਾ ਆਪ ਦਾ ਬੇਟਾ। ਜਿਹੜੀ ਓਪਨ ਚੀਜ਼ ਹੋਣੀ ਆ, ਓਪਨ ਬੋਲੀ ਹੋਣੀ ਆ ਜਿਹੜੀ, ਉਹ ਕੋਈ ਵੀ ਦੇ ਸਕਦਾ। ਇਹ ਕਿਤੇ ਨਹੀਂ ਹੈਗਾ ਗੱਲ ਲਿਖਿਆ। ਬੋਲੀ ਦੇ ਕੇ ਸਾਰਿਆਂ ਤੋਂ ਵੱਡੀ ਗੱਲ ਹੁਣ ਤੁਸੀਂ ਪ੍ਰਧਾਨ ਜੀ ਦੇ ਬੇਟੇ ਦੀ ਕੀਤੀ ਆ, ਮੈਂ ਦੱਸ ਦਿਆਂ, ਪ੍ਰਧਾਨ ਜੀ ਦੇ ਬੇਟੇ ਨੇ ਬੋਲੀ ਦਿੱਤੀ, ਉਹਨਾਂ ਨੂੰ ਨਹੀਂ ਮਿਲੀ ਦੁਕਾਨ। ਇਹ ਤੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਹੈ ਇਮਾਨਦਾਰੀ ਦੀ? ਇਹ ਤੋਂ ਵੱਡੀ ਕੀ? ਇਹਨਾਂ ਦੇ ਬੇਟੇ ਨੇ ਬੋਲੀ ਦਿੱਤੀ, ਉਹ ਬੋਲੀ ਛੱਡਣੀ ਪਈ ਹੈ।
ਉੱਥੇ ਪਹਿਲੇ ਆਬਜੈਕਸ਼ਨ ਵੀ ਉਠਾਇਆ ਗਿਆ ਜੀ ਕਹਿੰਦੇ।
ਆਬਜੈਕਸ਼ਨ ਤਾਂ ਉਠਾਉਂਦੇ ਆ ਕੋਈ ਨਹੀਂ, ਆਬਜੈਕਸ਼ਨ ਉਠਾਉਣ ਵਾਲੇ ਦੋ ਤਿੰਨ ਜਾਣੇ ਹੀ ਹੁੰਦੇ ਆ।
ਸਾਨੂੰ ਸਾਨੂੰ as a press ਦੇ ਤੌਰ ਤੇ ਇਹ ਗੱਲਾਂ ਕਹੀਆਂ ਗਈਆਂ।
ਆਹ ਸਾਰੀ ਭੀੜ ਚੋਂ ਕੋਈ ਵੀ ਹੈ ਨਹੀਂ, ਆਹ ਸਾਰੀ ਭੀੜ ਚੋਂ ਕੋਈ ਵੀ ਹੈ ਨਹੀਂ। ਤੁਸੀਂ ਅੱਤਵਾਦ ਜਿਹੜਾ ਇਹ ਚੀਜ਼ਾਂ ਨਾ, ਇਹ ਬੇਬੁਨਿਆਦ ਗੱਲਾਂ ਤੁਸੀਂ ਬਣਾਉਂਦੇ ਹੋ ਪਰਸੈਪਸ਼ਨ। ਅਸੀਂ ਨਹੀਂ ਦਿੰਦੇ ਜਵਾਬ, ਅਸੀਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਪਰ ਹੁਣ ਸਾਡੀ ਮਜਬੂਰੀ ਬਣ ਚੁੱਕੀ ਆ, ਆਪਦੇ ਆਪ ਦਾ ਜਵਾਬ ਦੇਣਾ ਸਾਡਾ ਬਣਦਾ।
ਸਹੀ ਗੱਲ ਆ।
ਐਵੇਂ ਬਿਨਾਂ ਗੱਲ ਤੋਂ ਹਰ ਇੱਕ ਗੱਲ ਤੇ ਇਲਜ਼ਾਮ ਲਾ ਦੇਣਾ।
ਨਹੀਂ, ਠੀਕ ਹੈ, ਜਵਾਬ ਤੁਸੀਂ ਦਿਓ, ਬਿਲਕੁਲ ਸਵਾਲ ਬਿਲਕੁਲ ਦਿਓ।
ਜੇ ਕਿਸੇ ਦੀ ਬਿਲਕੁਲ ਦੇ ਰਹੇ ਆ। ਤੁਸੀਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਸੀਗੀਆਂ, ਜੇ ਉਹਨਾਂ ਤੇ ਕੋਈ ਡੈਫਾਮੇਸ਼ਨ ਪਾ ਦੇ, ਫਿਰ ਤੁਸੀਂ ਮਿੰਟ 'ਚ ਸਾਰੇ ਜਾਣੇ ਕਹੋਗੇ ਜੀ ਸਾਡੇ ਨਾਲ ਧੱਕਾ ਹੋ ਗਿਆ। ਸਹੀ ਗੱਲ ਤੇ ਆਓ ਖਾਂ ਜਿਹੜੀ ਕਰਦੇ ਆ। ਅੱਜ ਅਸੀਂ ਆ ਸੀਵਰੇਜ ਦਾ, ਅੱਜ ਤੋਂ ਪਹਿਲਾਂ ਮੈਨੂੰ ਐਂ ਦੱਸੋ, ਕਿਹੜੇ ਐਮਐਲਏ ਨੇ, ਕਿਹੜੀ ਸਰਕਾਰ ਨੇ ਜੈਤੋ ਹਲਕੇ ਦੇ ਵਿੱਚ ਇੰਨੇ ਪੈਸੇ ਲਾਏ? ਕੰਮ ਤਾਂ ਹੋ ਰਿਹਾ ਨਾ, ਉਹ ਵੀ ਤਾਂ ਸ਼ਲਾਘਾ ਕਰੋ ਯਾਰ। ਨਿੰਦਣਾ ਨਿੰਦੀ ਚੱਲੋ ਕਿਸੇ ਗੱਲ ਤੇ।
ਕੰਮ ਐਮਐਲਏ ਸਾਹਿਬ
ਤੁਸੀਂ ਇੱਕ ਖਬਰ ਦਿਖਾ ਦਿਓ ਜਿਹੜੀ ਕਹੀ ਹੋਵੇ ਵੀ ਆਹ ਸਰਕਾਰ ਐਡੀ ਤਾਂ ਮਾੜੀ ਹੈ ਨਹੀਂ ਵੀ ਇੱਕ ਕੰਮ ਹੀ ਨਹੀਂ ਕੀਤਾ ਹੋਊਗਾ ਸਰਕਾਰ ਨੇ।
ਨਹੀਂ, ਕੋਈ ਮਾੜੀ ਨਹੀਂ ਕਹਿੰਦੇ, ਸਰਕਾਰ ਬਹੁਤ ਵਧੀਆ, ਇਮਾਨਦਾਰਾਂ ਦੀ ਸਰਕਾਰ ਆ। ਮੇਰੀ ਗੱਲ ਸੁਣੋ ਐਮਐਲਏ ਸਾਹਿਬ, ਐਮਐਲਏ ਸਾਹਿਬ।
ਵਿਪਨ ਜੀ, ਵਿਪਨ ਜੀ।
ਸਰਕਾਰ ਤੇ ਨਹੀਂ ਕੋਈ ਉਂਗਲ ਚੱਕ ਰਿਹਾ ਜੀ ਵੀ ਸਰਕਾਰ ਕੰਮ ਨਹੀਂ ਕਰ ਰਹੀ।
ਸਰਕਾਰ ਦੇ ਕੰਮਾਂ ਦੇ।
ਮੈਂ ਕਿਹਾ ਹੁਣ ਉਹ ਪਹਿਲਾਂ ਸਾਡੇ ਹੱਥ 'ਚ ਬਹੁਤ ਚੀਜ਼ਾਂ ਨਹੀਂ ਵੀ ਹੈਗੀਆਂ ਸੀ, ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ।
ਕੋਈ ਵਹੀਕਲ ਆਉਂਦਾ, ਉਹ ਕਹਿੰਦਾ ਰੂਟ।
ਪ੍ਰਧਾਨ ਬਦਲਿਆ, ਨਗਰ ਕੌਂਸਲ ਆਇਆ, ਅਸੀਂ ਹੁਣ ਆਪਦੇ ਤਰੀਕੇ ਨਾਲ ਕੰਮ ਕਰਾਂਗੇ। ਮੈਂ ਤੁਹਾਨੂੰ ਇੱਕ ਇੱਕ ਗੱਲ ਦਾ ਵਿਸ਼ਵਾਸ ਦਵਾਉਣਾ, ਮੈਂ ਕੰਮ ਕਰਨ ਤੋਂ ਪਹਿਲਾਂ ਕਦੇ ਨਹੀਂ ਕਹਿੰਦਾ ਹੁੰਦਾ ਵੀ ਮੈਂ ਆਹ ਕੰਮ ਕਰੂੰਗਾ। ਇਹ ਤਾਂ ਤੁਸੀਂ ਪੁੱਛੀ ਜਾਂਦੇ, ਮੈਨੂੰ ਦੱਸਣਾ ਪੈਂਦਾ। ਠੀਕ ਹੈ ਜੀ। ਮੈਂ ਕੰਮ ਕਰਕੇ ਤੁਹਾਨੂੰ ਦੱਸੂੰਗਾ, ਤੁਹਾਨੂੰ ਉਦੋਂ ਸੱਦੂੰਗਾ, ਜਿਹੜੀ ਕੋਈ ਸੜਕ ਆ ਜਾਂ ਜਿਹੜੀ ਤੁਹਾਡੀ ਕੋਈ ਨਾਲੀ ਰਹਿੰਦੀ ਆ, ਸਾਰਾ ਬੁਲਾਉਂਗਾ, ਪਰ ਕੰਮ ਕਰਨ ਤੋਂ ਬਾਅਦ। ਨਹੀਂ, ਮੈਂ ਇੱਥੇ ਨਹੀਂ ਕਰਨੀ।
ਬੇਨਤੀ।
ਵੀ ਇੱਕ ਤਾਂ ਸਾਡੀ ਸਪਲਾਈ ਵਾਟਰ ਬਾਕਸ ਦੀ ਇਧਰੋਂ ਕਰਾ ਦਿਓ।
ਕਰਾ ਦਾਂਗੇ।
ਉਹ ਪਾਈਪ ਨਾ ਵਿੱਚੋਂ ਕੱਢੀ ਹੋਈ ਹੈ।
ਕਰਾ ਦਾਂਗੇ।
ਉਹਦੇ ਕੋਲੋਂ ਸਕੂਲ ਦੇ ਬਰਾਬਰ।
ਕਰਾ ਦਾਂਗੇ।
ਚੱਲ ਵਧੀਆ, ਨੋਟ ਹੋ ਚੁੱਕਿਆ ਇੰਨਾ ਇਹ ਤਾਂ ਤੂੰ ਦੱਸੀ ਨਹੀਂ ਜਾਂਦੀ।
ਐਮਐਲਏ ਸਾਹਿਬ, ਇੱਕ ਬੇਨਤੀ ਸੀ ਛੋਟੀ ਜੀ, ਜਿੱਦਣ ਬੱਸ ਅੱਡਾ ਬਣਿਆ ਸੀ ਆਪਣਾ, ਤੁਸੀਂ ਕੀਤਾ ਸੀ ਉਦਘਾਟਨ ਉਹਦਾ ਬੱਸ ਅੱਡੇ ਦਾ?
200 ਬੰਦੇ ਨੂੰ
ਉਦਘਾਟਨ ਕੀਤਾ ਸੀਗਾ ਨਗਰ ਕੌਂਸਲ ਦੇ ਪ੍ਰਧਾਨ ਨੇ।
ਨਹੀਂ, ਤੁਸੀਂ ਕਰਿਆ ਸੀ, ਹਾਂ।
ਮੈਂ ਆਇਆ ਮੇਰੀ ਤਾਂ ਚਲੋ ਹੁਣ ਮੈਂ ਤੁਸੀਂ ਪਹਿਲਾਂ ਪੁੱਛ ਲੈਂਦੇ ਸਾਰੀਆਂ ਚੀਜ਼ਾਂ।
ਤੁਹਾਡੀ ਹਾਜ਼ਰੀ ਸੀ ਗੱਲੀ।
ਮੇਰੀ ਹਾਜ਼ਰੀ ਨਹੀਂ, ਮੈਂ ਤਾਂ ਇਹ ਚਾਹੁੰਦਾ ਸੀਗਾ ਵੀ ਬੱਸ ਅੱਡਾ ਉੱਥੇ ਹੋਵੇ ਨਾ, ਨਵਾਂ ਬਣਾਇਆ ਜਾਵੇ ਬਾਹਰ ਸਪਸ਼ਟ
ਜੀ।
ਵਧੀਆ ਗੱਲ ਹੈ, ਬਣਾ ਦਿਓ, ਵਧੀਆ ਗੱਲ ਹੈ।
ਪਰ ਮੈਨੂੰ ਕਹਿਣਾ ਹੁਣ ਤੁਸੀਂ ਇਸ ਗੱਲ ਨੂੰ ਪੁੱਛਣ ਲੱਗ ਜਾਓ ਕਦੋਂ ਬਣਾਉਂਗਾ।
ਤੁਹਾਡੀ ਸਰਕਾਰ ਨਹੀਂ, ਐ ਨਹੀਂ ਪੁੱਛਦੇ।
ਉਹ ਨਹੀਂ
ਐ ਨਹੀਂ ਪੁੱਛਦੇ।
ਐ ਨਹੀਂ ਪੁੱਛਦੇ। ਚਲੋ ਜੇ ਬਣਾ ਦੋ, ਨਹੀਂ ਨਹੀਂ, ਜੇ ਬਣਾ ਦੋ ਬਹੁਤ ਸੋਹਣੀ ਗੱਲ ਆ, ਅਸੀਂ ਕਹਾਂਗੇ
ਮਤਲਬ ਬਹੁਤ ਚੀਜ਼ਾਂ ਚੇਂਜ ਕਰਨ ਵਾਲੀਆਂ, ਤੁਸੀਂ ਇਹ ਸਮਝ ਨਹੀਂ ਸਕਦੇ, ਤੁਸੀਂ ਇਹ ਸੋਚ ਨਹੀਂ ਸਕਦੇ। ਮੈਂ ਆਪ ਵਿੱਚ ਵੜ ਕੇ ਉਹ ਚੀਜ਼ਾਂ, ਜੇ ਕੋਈ ਚੀਜ਼ ਬਣਾਉਣੀ ਹੈ ਨਾ, ਉਹਦਾ ਨਕਸ਼ਾ ਵੀ ਮੈਂ ਆਪ ਵੇਖਦਾ।
ਜੇ ਤੁਸੀਂ ਮੰਡੀ ਦਾ ਕੰਮ ਕਰੋਗੇ ਨਾ, ਸਿਹਰਾ ਵੀ ਤੁਹਾਡੇ ਤੇ ਜਾਣਾ ਐਮਐਲਏ ਸਾਹਿਬ।
ਬਹਿ ਕੇ ਵੀ ਇਹਨੂੰ ਆਏਂ ਨਹੀਂ ਆਏਂ ਕੋਈ ਨਹੀਂ
ਜੇ ਤੁਸੀਂ ਕੰਮ ਕਰੋਗੇ ਨਾ ਤੇ ਅੱਗੇ 27 ਵੀ ਆ ਰਹੀ ਆ ਤਾਂ ਤੁਹਾਨੂੰ ਨਹੀਂ ਨਹੀਂ, 27 ਵੀ ਆ ਰਹੀ ਆ।
ਧੰਨਵਾਦ ਤੁਹਾਡਾ।
ਥੋੜ੍ਹਾ ਜਿਹਾ
ਇੱਕ ਬੇਨਤੀ ਮੇਰੀ ਬੇਨਤੀ ਕਰਦੇ, ਮੇਰੀ ਬੇਨਤੀ ਸੁਣ ਲਓ।
ਧੰਨਵਾਦ ਤੁਹਾਡਾ, ਤੁਹਾਡੇ ਕੈਮਰੇ ਚੋਂ ਜਿੱਦਣ ਨਿਕਲੂਗੀ ਨਾ ਇਹ ਗੱਲ,
ਅਸੀਂ ਮੈਂ ਕਹੀ ਜਾਂਦਾ ਵੀ ਐਮਐਲਏ ਸਾਹਿਬ ਸ਼ਰੀਫ ਬੰਦਾ, ਬਹੁਤ ਵਧੀਆ ਬੰਦਾ।
ਸ਼ਰੀਫੀ ਦਾ ਫਾਇਦਾ ਨਾ ਚੱਕੋ।
ਨਹੀਂ, ਫਾਇਦਾ ਨਹੀਂ ਚੁੱਕਦੇ।
ਫਾਇਦਾ ਨਾ ਚੱਕੋ ਸ਼ਰੀਫੀ ਦਾ।
ਇੱਕ ਬੇਨਤੀ,
ਇੱਕ ਬੇਨਤੀ ਕਰ ਜਾ ਭਰਾ, ਹੋਰ ਵੀ ਕੰਮ ਆ। ਉਹ ਤੂੰ ਆਪ ਹੀ ਦੇ ਦੀ ਜਵਾਬ।
ਨਹੀਂ, ਮੈਂ ਨਹੀਂ ਦਿੰਦਾ। ਵੀ ਆਪਣੇ ਬੱਸ ਅੱਡੇ ਦੀ ਗੱਲ ਕਰਾਂ, ਪਾਣੀ ਦਾ ਪ੍ਰਬੰਧ ਜਮਾ ਹੀ ਨਹੀਂਗਾ।
ਇਹ ਹੋ ਰਿਹਾ।
ਦੱਸੋ ਕਦੋਂ ਜੀ?
ਇੱਕ ਮਹੀਨੇ ਦੇ ਅੰਦਰ ਪ੍ਰਬੰਧ ਹੋ ਜਾਊਗਾ, ਇੱਕ ਮਹੀਨੇ ਅੰਦਰ ਪ੍ਰਬੰਧ ਹੋ ਜਾਊਗਾ, ਟੈਂਟ ਲੱਗੂਗਾ।
2 ਮਹੀਨੇ ਤੁਹਾਡੀ ਇੰਟਰਵਿਊ ਕਰੀ ਨਹੀਂ ਹੋ ਗਏ, ਤੁਸੀਂ ਕਹਿੰਦੇ 15 ਦਿਨਾਂ ਬਾਅਦ।
ਤਾਂ ਹੀ ਮੈਂ ਤੁਹਾਨੂੰ ਕਹਿੰਦਾ ਹੁੰਦਾ, ਇਹਨਾਂ ਨੂੰ ਕਿਹਾ ਨਾ ਕਰੋ ਵੀ ਅਸੀਂ ਇਹ ਕਰ ਦਿਆਂਗੇ, ਕਰਕੇ ਦੱਸਿਆ ਕਰੋ।
ਹਾਂ, ਕਰਕੇ ਦੱਸ ਦਿਆ ਕਰੋ, ਪਹਿਲਾਂ ਨਾ ਕਿਹਾ ਕਰੋ।
ਮੈਂ ਤਾਂ ਹੀ ਕਹਿੰਦਾ, ਨਹੀਂ ਨਹੀਂ, ਸਹੀ ਹੈ।
ਨਹੀਂ ਨਹੀਂ ਐਮਐਲਏ, ਆਹ ਗੱਲ ਵੈਸੇ ਬਹੁਤ ਵਧੀਆ ਕਹਿ ਫਿਰ ਵਾਅਦੇ ਦੇ ਪੋਲ ਨਿਕਲਦੇ।
ਨਹੀਂ, ਸਹੀ ਹੈ। ਮੈਂ ਤਾਂ ਹੀ ਦੱਸਦਾ ਹੀ ਨਹੀਂ ਹੁੰਦਾਗਾ। ਹੁਣ ਮੈਂ ਕੀ ਕੁਝ ਕਰ ਰਿਹਾ ਉਹ ਮੈਂ ਤੁਹਾਨੂੰ ਦੱਸਣਾ ਹੀ ਨਹੀਂ, ਕਿਉਂਕਿ ਤੁਸੀਂ ਕਹੀ ਨਾ ਵੇਖਿਆ ਐਮਐਲਏ ਨੇ ਕਿਹਾ ਸੀਗਾ, ਹੋਇਆ ਨਹੀਂ।
ਨਹੀਂ, ਐਂ ਨਹੀਂ ਕਹਿੰਦਾ, ਐਂ ਨਹੀਂ।
ਆਈ ਹੀ ਚੱਲੂ, ਆਈ ਆਏ ਤੁਹਾਡਾ ਟਾਈਟਲ ਵੀ ਇਹੀ ਹੋਊਗਾ। ਮੈਨੂੰ ਸਾਰਾ ਪਤਾ ਹੈਗਾ।
ਜਾਨੀ ਜਾਣਾ।
ਹਾਂ, ਜਾਨੀ ਜਾਣਾ। ਮੈਂ ਹੁਣ ਗੱਲ ਰਹਿ ਗਈ ਇੰਨੀ ਕਿ ਮੈਂ ਵੀ ਲੈ ਆਂਦਾ ਆਪਦਾ।
ਸਹੀ ਹੈ, ਸਹੀ, ਵਧੀਆ ਕੀਤਾ ਤੁਸੀਂ।
ਕੈਮਰਾ ਮੇਰਾ ਨਾਲ ਹੁੰਦਾ।
ਨਹੀਂ, ਨਹੀਂ, ਸਹੀ ਹੈ।
ਹੁਣ ਮੈਨੂੰ ਆਏ ਆ ਵੀ ਜੇ ਕੋਈ ਕੱਟ ਕੇ ਪਾਊਗਾ ਤਾਂ ਮੈਂ ਆਪਦੀ ਚਲਾਇਆ ਕਰੂੰ।
ਨਹੀਂ, ਸਹੀ ਹੈ।
ਸਾਰੇ ਭਰਾਵਾਂ ਨੂੰ ਇਹੀ ਸਾਡੀ ਬੇਨਤੀ ਹੈ ਵੀ ਇਹਦੇ ਬਾਰੇ ਨਾ ਥੋੜਾ ਜਿਹਾ ਵਧੀਆ ਬਣਾ ਕੇ।
ਨਹੀਂ ਪ੍ਰਧਾਨ ਜੀ, ਮਾੜੀ ਕਿਹੜੀ ਲਾਉਣੀ ਤੁਸੀਂ ਦੱਸ ਦਿਓ ਸੀ।
ਹਾਂ।
ਮਾੜੀ ਕਿਹੜੀ ਲਾਈ ਹੈ?
ਮਾੜੀ ਨਹੀਂ ਲੱਗਦੀ ਜੀ, ਅਸੀਂ ਕਿਹਾ ਹੀ ਨਹੀਂ ਇਹ ਸ਼ਬਦ ਸੁਣ।
ਮਾੜੀ ਤਾਂ ਲਾਉਂਦੇ ਨਹੀਂ, ਤੁਸੀਂ ਆਖਿਆ ਵਧੀਆ ਬਣਾ ਕੇ ਲਾ ਦਿਆ ਕਰੋ।
ਅਸੀਂ
ਮਾੜੀ ਲੱਗੀ ਜਦੋਂ ਦੱਸੋ ਤਾਂ।
ਅਸੀਂ ਨਹੀਂ ਇਹ ਸ਼ਬਦ ਵਰਤਿਆ।
ਬੜੇ ਇਧਰ ਹੀ ਮਾਰ ਲਈ। ਬੜਾ ਸੱਚ ਵੀ ਦਿਖਾ ਦਿਆ।
ਧੰਨਵਾਦ ਕਰ ਰਹੇ ਹਾਂ। ਦੱਸੋ ਪ੍ਰਧਾਨ।
ਹੁਣ ਹੋ ਜੂਗਾ।
ਤੁਹਾਡੇ ਸ਼ੀਸ਼ੇ ਨਾਲ ਲਿਆਂਦਾ।
ਜੇ ਕੋਈ ਰਹਿੰਦਾ ਵੀ ਆ, ਅਸੀਂ ਦੁਬਾਰਾ ਫੇਰ ਇਹ ਇਸੇ ਹਫਤੇ ਪੈਸੇ ਲੈ, ਜਿਹੜਾ ਰਹਿ ਜੂ ਉਹਦੇ ਚ ਉਹ ਵੀ ਹੋਊਗਾ ਬੇਚਿੰਤ ਰਹੋ।
ਬਾਈ ਯਾਰ ਮੂੰਹ
ਬਿਲਕੁਲ ਹੋਊਗਾ, ਬਿਲਕੁਲ ਹੋਊਗਾ, ਬਿਲਕੁਲ ਹੋਊਗਾ, ਬੇਚਿੰਤ ਰਹੋ ਤੁਸੀਂ।
ਕਨੈਕਸ਼ਨ ਨਹੀਂ ਪਾਉਂਦੇ ਕਈ ਤਾਂ।
ਮੈਂ ਕਿਹਾ ਜੇ ਤੁਹਾਡੀ ਗਲੀ ਬਣ ਗਈ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਤਾਂ ਨਾ ਪਾਏ, ਮੁੱਕ ਦੀ ਗੱਲ ਹੈ। ਠੀਕ ਹੈ।
ਸਹੀ ਹੈ, ਸਹੀ ਹੈ, ਬਿਲਕੁਲ।
ਅੱਜ ਇਹਨਾਂ ਨੇ ਉਦਘਾਟਨ ਕਰਿਆ ਰੱਖਿਆ ਪੰਜਾਬ ਸੀਵਰੇਜ ਬੋਰਡ ਦਾ। ਤੇ ਤੁਹਾਨੂੰ ਦਿਖਾ ਦਈਏ, ਜੈਤੋ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਸੱਚ ਦੀ ਪੜਤਾਲ ਤੇ। ਤੇ ਇਹ ਸਨ ਜੈਤੋ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਅਮੋਲਕ ਸਿੰਘ, ਜਿਨ੍ਹਾਂ ਨਾਲ
ਕਹਿ ਹੀ ਦਿੱਤਾ, ਪੰਜ ਵਾਰੀ ਕਹਿਤਾ ਮੈਂ।